ਮਾਰ ਦੇ ਥੱਲੇ ਬੜਾ ਵੱਡਾ ਨੁਕਸਾਨ ਹੋਇਆ। ਉਹ ਕਾਰਨ ਕੀ ਸੀ? ਮਾਈਨਿੰਗ। ਜਿੰਨੇ ਲੋਹ ਸਿੰਬਲੀ, ਊਂਟਸਰ, ਸਮਸਪੁਰ, ਨਰੇੜੀ, ਇਹਨਾਂ ਦੜਵਾ, ਇਹਨਾਂ ਪਿੰਡਾਂ ਦੇ ਵਿੱਚ ਬੰਨ ਦੇ ਉੱਤੋਂ ਦੀ ਸਾਰੇ ਅੱਜ ਵੀ ਟਿੱਪਰ ਜਾ ਰਹੇ ਆ, ਪਿਛਲੇ ਸਾਲ ਵੀ ਚੱਲੇ ਸੀ, ਜਿਹੜਾ ਕਿ ਬੰਨ ਬਿਲਕੁਲ ਬਿਠਾਤਾ ਇਹਨਾਂ ਨੇ। ਜਦੋਂ ਪਾਣੀ ਫਲੱਡ ਆਂਦਾ, ਜਦੋਂ ਬੰਨ ਦੇ ਨੇੜੇ ਤੋਂ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਡੂੰਘੇ ਟੋਏ ਪੈ ਗਏ, ਚਾਲੀ ਸੌ ਸੌ ਡੇਢ ਡੇਢ ਸੌ ਕਿੱਲੇ 'ਚ, ਜਦੋਂ ਪਾਣੀ ਮਾੜਾ ਜਿਹਾ ਵੀ ਲੀਕੇਜ ਕਰਦਾ, ਉਹ ਪੂਰਾ ਉੱਥੇ ਆਪਣਾ ਰਸਤਾ ਬਣਾ ਲੈਂਦਾ, ਜਿਹਦੇ ਕਰਕੇ ਮੈਂ ਕਹੂੰਗਾ ਚਾਲੀ ਪੰਜਾਹ ਪਿੰਡਾਂ ਦਾ ਉਹ ਨੁਕਸਾਨ ਹੋਇਆ ਜਿਹੜਾ ਲੋਕਾਂ ਨੂੰ ਹਫ਼ਤਾ ਹਫ਼ਤਾ ਘਰਾਂ ਦੀਆਂ ਛੱਤਾਂ ਤੇ ਬੈਠਣਾ ਪਿਆ, ਅਹ ਦਰਖਤ ਦਰਖਤਾਂ ਤੇ ਚੜ੍ਹ ਕੇ ਲੋਕਾਂ ਨੇ ਟਾਈਮ ਕੱਢਿਆ, ਪਸ਼ੂਆਂ ਦਾ ਚਾਰਾ ਖਤਮ ਹੋ ਗਿਆ। ਅੱਜ ਫਿਰ ਅਸੀਂ ਪੂਰਾ ਜ਼ੋਰ ਲਾਇਆ, ਮੈਂ ਲਾਈਵ ਵੀ ਹੋਇਆ, ਪਰ ਜਿਹੜੀ ਸਰਕਾਰ ਆ ਇੰਨਾ ਧੱਕਾਸ਼ਾਹੀ, ਪਤਾ ਨਹੀਂ ਕੀ ਕਾਨੂੰਨ ਦੀਆਂ ਇਵੇਂ ਧੱਜੀਆਂ ਉਡਾਈਆਂ ਜਾ ਰਹੀਆਂ ਕਾਨੂੰਨ ਦੀਆਂ, ਜਿਵੇਂ ਕੋਈ ਕਾਨੂੰਨ ਹੀ ਨਹੀਂ ਹੁੰਦਾ। ਡੀਸੀ ਸਾਹਿਬ ਨੂੰ ਫੋਨ ਕਰਿਆ, ਇਹਨਾਂ ਨੇ ਕੁਝ ਮਨਜ਼ੂਰੀਆਂ ਭੱਠੇ ਵਾਲੀਆਂ ਲੈ ਰੱਖੀਆਂ, ਪੰਜ ਚਾਰ ਮਨਜ਼ੂਰੀਆਂ ਪੂਰੇ ਹਲਕੇ 'ਚ, ਪਰ ਉਹ ਮਨਜ਼ੂਰੀਆਂ ਵਾਲੀ ਦਾ ਕੰਮ ਹੀ ਨਹੀਂ ਕਰਦੇ। ਰਾਤ ਨੂੰ ਅੱਠ ਵਜੇ ਸ਼ੁਰੂ ਕਰਦੇ ਨੇ ਮਾਈਨਿੰਗ ਦਾ ਕੰਮ ਤੇ ਸਾਰੀ ਰਾਤ ਇਹਨਾਂ ਦੇ ਟਿੱਪਰ ਚੱਲਦੇ ਨੇ। ਕੋਈ ਲੋਕਾਂ ਦੀ ਸੁਣਵਾਈ ਨਹੀਂ। ਲੋਕਾਂ ਨੇ ਘਿਰਾਓ ਵੀ ਕਰਕੇ ਦੇਖ ਲਏ, ਰਸਤੇ ਬੰਦ ਕਰਕੇ ਦੇਖ ਲਏ, ਪਰ ਪੁਲਿਸ ਦੇ ਨਸ਼ੇ 'ਚ ਜੋ ਸਾਡਾ ਅੱਜ ਹਲਕੇ ਦਾ ਬੁਰਾ ਹਾਲ ਹੋਇਆ। ਜਿਵੇਂ ਇਲੈਕਸ਼ਨ ਹੋਈ, ਧਰਮਵੀਰ ਗਾਂਧੀ ਸਾਡੇ ਡਾਕਟਰ ਸਾਹਿਬ ਨੂੰ ਮੈਂ ਦਿਖਾਇਆ, ਸਾਡੇ ਸਰਪੰਚਾਂ ਨੂੰ ਕਿਵੇਂ ਇਹਨਾਂ ਨੇ ਪਰਚੇ ਦਰਜ ਕਰਾਏ ਪੰਚਾਇਤ ਤੇ, ਪਰ ਚੱਕੇ ਕੌਣ? ਇਕੱਲੇ ਸਰਪੰਚ ਗੁਰਭੇਜ ਸਾਡਾ ਸਰਪੰਚ ਆਲਮਪੁਰ ਦਾ, ਪੂਰੀ ਪੰਚਾਇਤ ਤੇ ਪਰਚਾ ਹੋਇਆ। ਜਿਹਨਾਂ ਨੇ ਤਾਂ ਝਾੜੂ ਜੁਆਇਨ ਕਰ ਲਿਆ ਮੈਂਬਰਾਂ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਸਰਪੰਚ ਨੇ ਨਹੀਂ ਕਰਿਆ ਤੇ ਉਹ ਤੇ ਕਾਰਵਾਈ ਕਰਕੇ ਜੇਲ੍ਹ 'ਚ ਪਾਤਾ ਚਾਰ ਦਿਨ ਪਹਿਲਾਂ। ਪਰ ਮੈਂ ਗੱਲ ਕਰੂੰਗਾ ਗੁਰਲਾਲ ਜੀ ਦਾ, ਮੈਂ ਧੰਨਵਾਦ ਵੀ ਕਰਦਾ, ਜਿੰਨੀ ਉਹਨੇ ਧੱਕਾਸ਼ਾਹੀ ਕਰੀ ਆ ਤਾਂ ਹੀ ਘਨੌਰ ਹਲਕਾ ਜਿੱਤਿਆ। ਅੱਜ ਘਨੌਰ ਦੇ ਲੋਕ ਉਹਨਾਂ ਨੇ ਉਲਟਾ ਜਵਾਬ ਦਿੱਤਾ। ਜੇ ਸ਼ਾਇਦ ਇਹ ਧੱਕਾ ਨਾ ਕਰਦਾ, ਧੱਕੇ ਨਾਲ ਨਾ ਸਰੂਪੇ ਪਾਉਂਦਾ, ਸ਼ਾਇਦ ਘਨੌਰ ਨਾ ਜਿੱਤਦੇ। ਮੈਂ ਫਿਰ ਵੀ ਕਹਿੰਦਾ ਵੀ ਉਹਦੀ ਜਿਹੜੀ ਅਕਲ ਸੀ, ਉਹਨੇ ਆਪਣੀ ਅਕਲ ਤੋਂ ਕੰਮ ਲੈ ਕੇ ਧੱਕੇ ਨਾਲ ਸਾਡੇ ਸਰਪੰਚ, ਬਲਾਕ ਸੰਮਤੀ ਮੈਂਬਰ ਜਿੰਨੇ ਕਾਂਗਰਸ ਦੇ ਅਹੁਦੇਦਾਰ ਸੀ, ਉਹ ਜੁਆਇਨ ਕਰਾਏ, ਜਿਹਦੇ ਕਾਰਨ ਉਹ ਹਾਰ ਦਾ ਮੂੰਹ ਦੇਖਣਾ ਪਿਆ। ਅੱਜ ਤੁਸੀਂ ਦੇਖ ਲਓ, ਜਨਰਲ ਸੱਤ ਹਲਕੇ ਨੇ ਪਟਿਆਲੇ, ਛੇ ਹਲਕੇ, ਜਿਨ੍ਹਾਂ ਦੇ ਇਕੱਲਾ ਘਨੌਰ ਹਲਕਾ ਨੌ ਹਜ਼ਾਰ ਨੱਬੇ ਵੋਟਾਂ ਤੇ ਜਿੱਤਿਆ। ਇਸੇ ਕਰਕੇ ਜਿੱਤਿਆ, ਉਹਨਾਂ ਨੇ ਧੱਕਾ ਕੀਤਾ। ਜੇ ਧੱਕਾ ਨਾ ਕਰਦੇ, ਸ਼ਾਇਦ ਅਸੀਂ ਵੀ ਨਾ ਜਿੱਤਦੇ। ਇਸ ਕਰਕੇ ਮੈਂ ਕਹਿੰਦਾ ਇਹ ਧੱਕੇਸ਼ਾਹੀ ਅੱਜ ਪੁਲਿਸ ਨੂੰ ਬੰਦ ਕਰਨੀ ਚਾਹੀਦੀ ਹੈ। ਡੀਸੀ ਸਾਹਿਬ ਵਧੀਆ ਬੰਦੇ ਨੇ, ਪਰ ਡੀਸੀ ਸਾਹਿਬ ਦੀ ਕੋਈ ਥੱਲੇ ਨਹੀਂ ਸੁਣਦਾ।